ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਵਲੋਗ 'ਚ। ਸਵੇਰ ਦੇ ਵੱਜ ਗਏ 6 ਤੇ ਇੱਧਰ ਮੀਂਹ ਬੜੀ ਜ਼ੋਰ ਨਾਲ ਪੈਣ ਡਿਆ ਸੀ।
Canadian goods become more expensive due to the tariff. This can hurt Canadian businesses by reducing sales, potentially leading to job losses and even economic slowdowns in industries that heavily depend on exports to the US.
ਇੱਧਰ ਸ਼ਾਮ ਦੇ ਵੱਜਣ ਦੇ ਸੀ 7 ਤੇ ਆਪਾਂ ਘਰੋਂ ਗਏ ਤੇ ਆਪਾਂ ਬਾਜ਼ਾਰ ਵਿੱਚੋਂ ਕੁਛ ਨਾ ਕੁਛ ਸਮਾਨ ਖਰੀਦਣੇ ਸੀ, ਜਿਸ ਤਰ੍ਹਾਂ ਕਿ ਘਰ ਦਾ ਰਾਸ਼ਨ ਸਮਾਨ, ਹੋਰ ਵੀ ਕਈ ਚੀਜ਼ਾਂ। ਤੇ ਆਪਾਂ ਚੱਲ ਗਏ ਮਾਰਕੀਟ ਦੇ ਵਿੱਚ ਤੇ ਫਿਰ ਆਪਾਂ ਪੂਰਾ ਜਿਹੜਾ ਸਮਾਨ ਖਰੀਦਿਆ। ਨਾਲ ਹੀ ਨਾਲ ਜਿਹੜਾ ਵਾ ਆਪਾਂ ਹੋਰ ਵੀ ਇੱਕ ਦੋ ਕੰਮ ਕੀਤੇ, ਜਿਸ ਤਰ੍ਹਾਂ ਕਿ ਸਬਜ਼ੀ ਵੀ ਲੈ ਕੇ ਆਏ। ਬਾਕੀ ਹੋਰ ਬਹੁਤ ਸਾਰੇ ਕੰਮ ਹੁੰਦੇ, ਦਿਨ ਭਰ ਤੇ ਕੰਮਾਂ ਦਾ ਟਾਈਮ ਨਹੀਂ ਲੱਗਦਾ। ਇੱਧਰ ਜਿਹੜੇ ਬੱਚਿਆਂ ਦੀ ਸਭ ਤੋਂ ਜ਼ਰੂਰੀ ਚੀਜ਼ਾਂ ਹੁੰਦੀਆਂ, ਜਿਸ ਤਰ੍ਹਾਂ ਖਾਣ ਨੂੰ ਬਿਸਕੁਟ ਵਗੈਰਾ, ਜਿੰਨੇ ਵੀ ਤੁਸੀਂ ਲੈ ਲਓ, ਬੱਚਿਆਂ ਦੇ ਜਿਹੜੇ ਆ ਫੇਵਰੇਟ ਹੁੰਦੇ ਆ ਬਿਸਕਿਟ। ਨਾਲੇ ਕਦੀ ਕੋਈ ਆ ਜਾਂਦਾ ਵਾ ਤੇ ਬਿਸਕੁਟ ਦਾ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ। ਤੇ ਇੱਧਰ ਮੈਨੂੰ ਜਿਹੜੇ ਆ ਗੁੱਡੇ ਬਿਸਕੁਟ ਬਹੁਤ ਪਸੰਦ ਆ, ਇਸ ਕਰਕੇ ਮੈਂ ਇੱਕ ਗੁੱਡੇ ਬਿਸਕੁਟ ਵੀ ਲਏ। ਤੇ ਇੱਧਰ ਮੈਂ ਸੋਚਿਆ ਕਿ ਚਲੋ ਕਿਉਂ ਨਾ ਕੁਛ ਬਣਾਇਆ ਜਾਊਗਾ ਘਰ ਦੇ ਵਿੱਚ, ਇਸ ਵਾਸਤੇ ਆਪਾਂ ਕੋਈ ਸੌਸ ਲੈਂਦੇ ਹਾਂ। ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਬੱਚਿਆਂ ਵਾਸਤੇ ਕੁਛ ਨਾ ਕੁਛ ਜਿਹੜਾ ਵਾ ਬੱਚਿਆਂ ਦੇ ਸਵੇਰ ਦੇ ਨਾਸ਼ਤੇ ਲਈ ਕੋਈ ਚੀਜ਼ ਲੈ ਲੈਂਦੇ ਹਾਂ। ਤੇ ਇੱਧਰ ਮੈਨੂੰ ਮੈਗੀ ਦਿਖ ਗਈ, ਮੈਂ ਸੋਚਿਆ ਚਲੋ ਮੈਗੀ ਹੀ ਇੱਕ ਲੈ ਲੈਂਦੇ ਹਾਂ। ਫਿਰ ਆਪਾਂ ਘਰ ਵਾਪਸ ਆ ਗਏ। ਘਰ ਵਾਪਸ ਆਏ, ਕੱਪੜੇ ਆਪਾਂ ਧੋ ਕੇ ਸਾਰੇ ਜਿਹੜੇ ਪਾ ਕੇ ਗਏ ਸੀ, ਕਿਉਂਕਿ ਬਾਹਰ ਮੀਂਹ ਦਾ ਬਹੁਤ ਜ਼ਿਆਦਾ ਮੌਸਮ ਆ, ਪਰ ਹੁਣੇ ਮੀਂਹ ਨਹੀਂ ਸੀ ਪੈਣ ਡਿਆ ਬਿਲਕੁਲ। ਮੀਂਹ ਹੁਣੇ ਬੰਦ ਹੋਇਆ ਸੀ ਸਵੇਰ ਨੂੰ, ਪਤਾ ਨਹੀਂ ਫਿਰ ਪੈਣ ਡਿਆ ਪਿਆ। ਇਸ ਕਰਕੇ ਕੱਪੜੇ ਆਪਾਂ ਸਾਰੇ ਇੱਕ ਜਗ੍ਹਾ 'ਤੇ ਜਿਹੜੇ ਅੰਦਰ ਹੀ ਸਾਰੇ ਖਿਲਾਰ ਤੇ ਬਰਾਂਡੇ 'ਚ। ਇੱਧਰ ਰਾਤ 9:30 ਦਾ ਟਾਈਮ ਹੋ ਗਿਆ ਤੇ ਆਪਾਂ ਕਿਚਨ ਕਰ ਲਈ ਸਾਫ਼। ਰੋਟੀ ਰੂਟੀ ਖਵਾ ਕੇ ਬੱਚਿਆਂ ਨੂੰ ਆਪਾਂ ਹੋ ਗਏ ਸੀ ਫ੍ਰੀ। ਉਸ ਤੋਂ ਬਾਅਦ ਬੱਚੇ ਜਿਹੜਾ ਆਪਣਾ ਪੜ੍ਹਨ ਬੈਠ ਗਏ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਰਾਸ਼ਨ ਲਿਆਂਦਾ ਵਾ, ਜਿਹੜਾ ਆਪਾਂ ਸਵੇਰੇ ਡੱਬਿਆਂ 'ਚ ਪਾਵਾਂਗੇ। ਨਵਦੀਪ ਆਪਣਾ ਪੜ੍ਹਨ ਡਈ ਸੀ ਤੇ ਵੰਸ਼ ਉੱਧਰ, ਵੰਸ਼ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਆ ਨੀਂਦ ਆਉਂਦੀ ਸੀ ਤੇ ਨਾਲ ਹੀ ਵੰਸ਼ ਪੜ੍ਹਨ ਡਿਆ ਸੀ। ਪੜ੍ਹਦਿਆਂ ਪੜ੍ਹਦਿਆਂ ਵੰਸ਼ ਨੂੰ 5 ਮਿੰਟ ਬਾਅਦ ਆ ਗਈ ਨੀਂਦ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।